ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਅੱਜ ਦੇ ਨਵੇਂ ਤੇ ਪਿਆਰੇ ਜਿਹੇ ਵਲੌਗ ਦੇ ਵਿੱਚ। ਅਰਦਾਸ ਕਰਦੀ ਹਾਂ ਤੁਸੀਂ ਠੀਕ ਠਾਕ ਹੋਵੋਗੇ ਤੇ ਤੰਦਰੁਸਤ ਹੋਵੋਗੇ ਤੇ ਆਪਾਂ ਵੀ ਬਹੁਤ ਵਧੀਆ ਚੜ੍ਹਦੀ ਕਲਾ ਦੇ ਵਿੱਚ ਆ। ਆਪਾਂ ਆਪਰੇਸ਼ਨ ਕਰਾਉਣ ਤੋਂ ਬਾਅਦ ਪਹਿਲਾਂ ਆਪਾਂ ਪਿੰਡ ਗਏ ਸੀ, ਹੁਣ ਆਪਾਂ ਘਰੇ ਆ ਗਏ ਆ। ਘਰ ਆ ਕੇ ਜਿਹੜੀ ਹੈ ਬਹੁਤ ਜ਼ਿਆਦਾ ਸਕੂਨ ਮਿਲਦਾ, ਅੱਧੀ ਬਿਮਾਰੀ ਜਿਹੜੀ ਹੈ ਕੱਟੀ ਜਾਂਦੀ ਹੈ ਤੇ ਮੈਨੂੰ ਘਰ ਆ ਕੇ ਬਹੁਤ ਹੀ ਵਧੀਆ ਫੀਲ ਹੋ ਰਿਹਾ, ਥੋੜ੍ਹੇ ਜਿਹਾ ਤੰਦਰੁਸਤ ਲੱਗ ਰਹੇ ਆ ਆਪਾਂ। ਤਾਂ ਘਰੇ ਆ ਕੇ ਮੈਨੂੰ ਇੱਕ ਤਾਂ ਬੱਚਿਆਂ ਨੂੰ ਮਾਂ ਜਿਹੜੀ ਹੈ ਦਿਸਦੀ ਰਹਿੰਦੀ, ਵਧੀਆ ਫੀਲ ਹੁੰਦਾ ਹੈ, ਮੇਰੇ ਬੱਚੇ ਮੇਰੇ ਕੋਲੇ ਨੇ। ਤੇ ਦੂਸਰਾ ਤੁਸੀਂ ਦੁਆਵਾਂ ਬਹੁਤ ਦਿੱਤੀਆਂ ਕਮੈਂਟਾਂ ਦੇ ਵਿੱਚ, ਧੰਨਵਾਦ। ਆਪਣੀ ਜਿਹੜੀ ਸਿਹਤ ਠੀਕ ਹੈ। ਇੱਧਰ ਮੇਰਾ ਜਿਹੜਾ ਬੱਚਾ ਹੈ ਆਪਦੀ ਸਟੱਡੀ ਕਰ ਰਿਹਾ, ਨਾਲ ਮੇਰੀ ਬੇਟੀ ਹਜੇ ਸੁੱਤੀ ਪਈ ਹੈ। ਮੇਰੀ ਸਿਹਤ ਅਜੇ ਕੁਝ ਕੁ ਠੀਕ ਲੱਗ ਰਹੀ ਸੀ, ਮੈਂ ਸੋਚਿਆ ਕਿਉਂ ਨਾ ਮਿੰਨੀ ਵਲੌਗ ਬਣਾਇਆ ਜਾਵੇ, ਤੁਹਾਡੇ ਨਾਲ ਸ਼ੇਅਰ ਕੀਤਾ ਜਾਵੇ ਤੇ ਬਹੁਤ ਵਧੀਆ ਲੱਗ ਰਿਹਾ। ਤੇ ਅੱਜ ਹੋ ਗਏ ਆਪਰੇਸ਼ਨ ਨੂੰ ਆਪਾਂ ਨੂੰ 18 ਦਿਨ ਤੇ ਡਾਕਟਰ ਨੇ ਬਹੁਤ ਜ਼ਿਆਦਾ ਵਾਕ ਦੱਸੀ ਹੈ, ਸੈਰ ਕਰਨ ਨੂੰ ਕਿਹਾ ਤੇ 1 ਘੰਟਾ ਸੁਬਾਹ ਤੇ 1 ਘੰਟਾ ਆਪਾਂ ਸ਼ਾਮ ਨੂੰ ਜਿਹੜੀ ਵਾਕ ਕਰੀਦੀ। ਆ ਜਾਓ ਹੁਣ ਮੈਂ ਤੁਹਾਨੂੰ ਬਾਹਰ ਦਾ ਜਿਹੜਾ ਵਿਊ ਦਿਖਾਉਣੀ। ਰਾਤ ਸਾਡੇ ਬਹੁਤ ਜ਼ਿਆਦਾ ਇੱਥੇ ਮੀਂਹ ਪੈ ਗਿਆ ਸੀ ਤੇ ਬਹੁਤ ਜ਼ਿਆਦਾ ਬੱਦਲਵਾਈ ਸੀ ਤੇ ਹੁਣ ਦੇਖਦੇ ਆਂ ਬਾਹਰ ਦਾ ਜਿਹੜਾ ਮਾਹੌਲ ਕਿੱਦਾਂ ਦਾ। ਮੈਂ ਹਜੇ ਬਾਹਰ ਜਿਹੜੀ ਨਿਕਲੀ ਨਹੀਂ ਸੀ ਤੇ ਹੁਣ ਆਪਾਂ ਚੱਲੇ ਆਂ ਜੀ ਬਾਹਰ, ਤੁਹਾਨੂੰ ਦਿਖਾਉਣੇ ਬਾਹਰ ਦਾ ਵਿਊ ਕਿੱਦਾਂ ਦਾ। ਤੇ ਮੈਨੂੰ ਬਹੁਤ ਸੋਹਣਾ ਆਪਦੇ ਆਪ ਨੂੰ ਵਧੀਆ ਲੱਗ ਰਿਹਾ ਸੀ। ਤੇ ਅਰਦਾਸ ਕਰਦੀ ਹਾਂ ਨਵਾਂ ਸਾਲ ਤੁਹਾਡੇ ਲਈ ਜਿਹੜਾ ਖੁਸ਼ੀਆਂ ਭਰਿਆ ਹੋਵੇ, ਕਿਉਂਕਿ ਮਾਵਾਂ ਬਿਨਾਂ ਜਿਹੜਾ ਬੱਚਿਆਂ ਦਾ ਬੁਰਾ ਹਾਲ ਹੁੰਦਾ ਹੈ। ਤੇ ਦੇਖੋ ਜੀ, ਆਪਾਂ ਆ ਗਏ ਸੀ ਬਾਹਰ ਤੇ ਜਿਹੜਾ ਮੌਸਮ ਵੀ ਬਹੁਤ ਸੋਹਣਾ ਸੀ ਤੇ ਮੀਂਹ ਪੈ ਰਿਹਾ ਸੀ ਇੱਧਰ ਤਾਂ ਦੇਖੋ ਬਾਰਿਸ਼ ਜਿਹੜੀ ਹੈ ਫੁੱਲ ਪਈ ਹੈ, ਰਾਤ ਵੀ ਬਹੁਤ ਮੀਂਹ ਪਿਆ ਤੇ ਇਧਰ ਜਿਹੜਾ ਆਸਮਾਨ ਵੀ ਜਿਹੜਾ ਹਜੇ ਵੀ ਬੱਦਲਵਾਈ ਪੂਰੀ ਦਾ ਹੈਗਾ। ਤੇ ਆਪਾਂ ਕਰ ਰਹੇ ਹਾਂ ਹੌਲੀ ਹੌਲੀ ਸੈਰ, 1 ਘੰਟਾ ਆਪਾਂ ਕਰਾਂਗੇ ਜੀ ਵਾਕ ਇੱਥੇ। ਤੇ ਬਹੁਤ ਸੋਹਣਾ ਤੁਸੀਂ ਮੈਨੂੰ ਮੇਰਾ ਸਾਥ ਦਿੱਤਾ, ਮੇਰੀ ਵੀਡੀਓ ਨੂੰ ਪਿਆਰ ਦਿੱਤਾ, ਇਦਾਂ ਹੀ ਮੈਨੂੰ ਸਪੋਰਟ ਤੁਸੀਂ ਕਰਦੇ ਰਹੋ। ਆਪਾਂ ਕੋਸ਼ਿਸ਼ ਕਰਾਂਗੇ ਡੇਲੀ ਵਲੌਗ ਲੈ ਕੇ ਆਉਣ ਦੀ, ਤਾਂ ਡੇਲੀ ਵਲੌਗ ਜ਼ਰੂਰ ਲੈ ਕੇ ਆਵਾਂਗੀ ਮੈਂ। ਬਹੁਤ ਤੁਸੀਂ ਮਿਸ ਕਰ ਰਹੇ ਹੋ, thank you. ਤੇ ਆਪਾਂ ਹੁਣ ਕਰ ਰਹੇ ਹਾਂ ਜੀ ਇੱਥੇ ਸੈਰ, 1 ਘੰਟਾ ਵਾਕ ਕਰਾਂਗੇ ਫੁੱਲ। ਤਾਂ ਮੈਨੂੰ ਘਰੇ ਆ ਕੇ ਬਹੁਤ ਵਧੀਆ ਜਿਹੜਾ ਸਕੂਨ ਮਿਲਿਆ। ਤਾਂ ਵਾਹਿਗੁਰੂ ਕਿਸੇ ਦੇ ਘਰੇ ਜ਼ਹਿਮਤਾਂ ਬਿਮਾਰੀਆਂ ਦੂਰ ਰੱਖੇ, ਨਵਾਂ ਸਾਲ ਜਿਹੜਾ ਖੁਸ਼ੀਆਂ ਭਰਿਆ ਆਵੇ ਤੇ ਹਰੇਕ ਮਾਂ ਆਪਣੇ ਬੱਚਿਆਂ ਦੇ ਵਿੱਚ ਹੀ ਰਵੇ, ਕਿਉਂਕਿ ਮਾਵਾਂ ਬਿਨਾਂ ਬੱਚਿਆਂ ਦਾ ਜਿਹੜਾ ਬਹੁਤ ਬੁਰਾ ਹਾਲ ਹੈ।
ਤਾਂ ਆਪਣੇ ਬੱਚਿਆਂ ਨੂੰ ਜਿਹੜਾ ਹੈ ਵੱਡੇ ਹੋ ਕੇ ਵੀ ਉਹਨਾਂ ਦਾ ਇੱਕੋ ਜਿਹਾ ਸਾਥ ਦਿਆ ਕਰੋ। ਜਿਵੇਂ ਆਪਾਂ ਨਿੱਕੇ ਹੁੰਦਿਆਂ ਦਾ ਜਿਹੜਾ ਪਿਆਰ ਆਪਾਂ ਨੂੰ ਦਿੰਦੇ ਹਾਂ, ਉਹੀ ਵੱਡੇ ਹੋਣ ਤੋਂ ਬਾਅਦ, ਮੈਰਿਜ ਹੋਣ ਤੋਂ ਬਾਅਦ ਬੱਚਿਆਂ ਨੂੰ ਇੱਕੋ ਜਿਹਾ ਰੱਖਿਆ ਕਰੋ, ਤਾਂ ਜੋ ਆਪਣਾ ਇਹ ਅਨਮੋਲ ਰਿਸ਼ਤਾ ਜਿਹੜਾ ਬਣਿਆ ਰਵੇ। ਜਦੋਂ ਆਪਾਂ ਫਰਕ ਕਰਦੇ ਹਾਂ, ਕਿਤੇ ਨਾ ਕਿਤੇ ਆਪਣੇ ਬੱਚਿਆਂ ਦੇ ਵਿੱਚ ਤਰੇੜਾਂ ਆ ਜਾਂਦੀਆਂ। ਤੇ ਕੋਸ਼ਿਸ਼ ਕਰਿਆ ਕਰੋ, ਆਪਦੇ ਬੱਚਿਆਂ ਨੂੰ ਨਾਲ ਲਾ ਕੇ ਰੱਖੋ, ਮਾਣ ਸਨਮਾਨ ਧੀ ਚਾਹੇ ਪੁੱਤ ਹੋਵੇ ਇੱਕੋ ਜਿਹਾ ਦਵੋ, ਤਾਂ ਜੋ ਆਪਾਂ ਨੂੰ ਬੁਢਾਪੇ ਵਿੱਚ ਇਹੀ ਆਪਣੇ ਸਹਾਰਾ ਹੁੰਦੇ ਨੇ। ਤਾਂ ਤੇ ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਠੀਕ ਠਾਕ ਹਾਂ ਜੀ। ਬਹੁਤ ਵਧੀਆ ਅੱਜ ਫੀਲ ਹੋ ਰਿਹਾ 18 ਦਿਨਾਂ ਬਾਅਦ। ਪਹਿਲਾਂ ਮੈਨੂੰ ਇਦਾਂ ਲੱਗਦਾ ਸੀ ਸ਼ਾਇਦ ਮੈਂ ਖੜੀ ਨਾ ਹੋਵਾਂਗੀ, ਹਾਏ ਮੈਨੂੰ ਕੀ ਹੋ ਗਿਆ, ਸਰੀਰ ਬਹੁਤ ਜ਼ਿਆਦਾ ਡਾਊਨ ਹੋ ਗਿਆ ਸੀ। ਤਾਂ ਵਾਹਿਗੁਰੂ ਦੀ ਕਿਰਪਾ, ਗੁਰੂ ਰਾਮਦਾਸ ਦੀ ਕਿਰਪਾ ਦੇ ਨਾਲ ਆਪਾਂ ਬਿਲਕੁਲ ਠੀਕ ਠਾਕ ਹਾਂ, ਤੰਦਰੁਸਤ ਹਾਂ। ਤੇ ਆਪਾਂ 1 ਘੰਟਾ ਪੂਰੀ ਵਾਕ ਕਰਾਂਗੇ। ਤੇ ਘਰ ਦੇ ਵਿੱਚ ਜੀ ਬਹੁਤ ਸਕੂਨ ਮਿਲਦਾ, ਮਜਬੂਰੀ ਨੂੰ ਕਿਤੇ ਜਾਣਾ ਪੈ ਜਾਂਦਾ। ਜਦੋਂ ਹਾਲਾਤ ਬੇਕਾਬੂ ਹੋ ਜਾਣ ਤਾਂ ਫਿਰ ਰਿਸਕ ਲੈਣਾ ਪੈ ਜਾਂਦਾ ਹਨਾ, ਨਹੀਂ ਤਾਂ ਕਿਸੇ ਦਾ ਵੀ ਜੀਅ ਨਹੀਂ ਕਰਦਾ ਘਰ ਤੋਂ ਦੂਰ ਹੋਣ ਨੂੰ, ਘਰ ਤੋਂ ਬਾਹਰ ਜਾਣ ਨੂੰ, ਬੱਚਿਆਂ ਤੋਂ ਦੂਰ ਹੋਣ ਨੂੰ। ਤਾਂ ਮੈਂ 10-15 ਦਿਨ ਜਿਹੜੇ ਉੱਥੇ ਬਹੁਤ ਮੁਸ਼ਕਲ ਨਾਲ ਕੱਢੇ ਆ, ਮੈਨੂੰ ਬਹੁਤ ਇਹਨਾਂ ਦੀ ਯਾਦ ਆਈ। ਆਪਾਂ ਹੁਣ ਘਰੇ ਆ ਗਏ ਆ, ਵਾਹਿਗੁਰੂ ਜੀ ਕਿਰਪਾ ਦੇ ਨਾਲ ਆਪਾਂ ਇੱਥੇ ਰਵਾਂਗੇ, ਬੱਚਿਆਂ ਦੇ ਵਿੱਚ ਇੰਜੋਏ ਕਰਾਂਗੇ ਤੇ ਡੇਲੀ ਵਲੌਗ ਤੁਹਾਡੇ ਨਾਲ ਮੈਂ ਸ਼ੇਅਰ ਜ਼ਰੂਰ ਕਰੂੰਗੀ। ਹਾਂਜੀ, ਧੰਨਵਾਦ ਜੀ, ਮਿਲਦੇ ਹਾਂ ਕੱਲ ਨਵੇਂ ਤੇ ਪਿਆਰੇ ਜਿਹੇ ਵਲੌਗ ਦੇ ਨਾਲ। ਬਾਏ ਬਾਏ ਜੀ ਸਾਰਿਆਂ ਨੂੰ।